ਬਾਬਾ ਜੀ, ਦੇਸੀ ਮਹੀਨਿਆਂ ਦੇ ਨਾਂ ਸੁਣਾਓ ਜੀ।
ਚੇਤ ਮਹੀਨਾ ਜਿਹੜਾ ਉਹ ਬਹੁਤ ਸਾਂਝਾ।
ਜੀ।
ਨਾ ਉਹਦੇ 'ਚ ਗਰਮੀ ਆ, ਨਾ ਸਰਦੀ ਆ।
ਜੀ।
ਮੌਸਮ ਵਧੀਆ।
ਚੇਤ ਦੇ ਮਹੀਨੇ 'ਚ।
ਚੇਤ ਦੇ ਮਹੀਨੇ। ਹਾਂਜੀ।
ਚੇਤ ਦੇ ਬਾਅਦ?
ਚੇਤ ਦੇ ਬਾਅਦ ਵਿਸਾਖ ਆ ਜਾਂਦਾ।
ਜੀ।
ਵਿਸਾਖ ਮਹੀਨੇ ਦੇ ਵਿੱਚ ਕੰਮ ਬਹੁਤ ਸ਼ੁਰੂ ਹੁੰਦਾ। ਜ਼ਿਮੀਂਦਾਰਾਂ ਦੀ ਵਢਾਈ, ਗਰੀਬ ਜੱਟਾਂ ਨੂੰ ਕੰਮ।
ਜੀ।
ਮਹਾਜਨਾਂ ਨੂੰ ਆੜ੍ਹਤ। ਪੈਸੇ ਸਭ ਦੇ ਘਰ ਆਉਂਦੇ ਆ। ਵਿਆਹ ਸ਼ਾਦੀਆਂ ਵੀ ਚੇਤ ਵਿਸਾਖ ਦੇ ਮਹੀਨੇ ਤੇ ਸ਼ੁਰੂ ਹੋ ਜਾਂਦੀਆਂ।
ਵਾਹ, ਤਾਂ ਵਿਸਾਖ ਦਾ ਮਹੀਨਾ ਸਭ ਤੋਂ ਵਧੀਆ ਹੈ ਜੀ।
ਵਧੀਆ, ਜਿਹਦੇ ਵਿੱਚ ਪੈਸਾ ਹਰ ਘਰ ਦੇ ਕੋਲ ਕਮਾਈ ਆ। ਜ਼ਿਮੀਂਦਾਰ ਦਾ ਕਹਿਣਾ ਮੇਰੀ ਕਣਕ ਵੱਢੀ ਜਾਣੀ ਆ। ਆੜ੍ਹਤੀ ਕਹਿੰਦਾ ਸਾਡੇ ਕੋਲ ਕਣਕ ਆ ਜਾਣੀ ਆ।
ਜੀ।
ਗਰੀਬ ਜਨਤਾ ਕਹਿੰਦੀ ਅਸੀਂ ਸਾਲ ਦੇ ਦਾਣੇ ਕਰ ਲੈਣੇ ਵੱਢ ਕੇ ਕਿਵੇਂ ਨਾ ਕਿਵੇਂ।
ਹਾਂ।
ਸਭ ਦੇ ਵਾਸਤੇ ਬਹੁਤ ਖੁਸ਼ ਆ, ਕੰਮ ਕਰਨ ਵਾਲਿਆਂ ਵਾਸਤੇ ਵਧੀਆ।
ਤੇ ਵਿਸਾਖ ਤੇ ਬਾਅਦ?
ਵਿਸਾਖ ਦੇ ਬਾਅਦ ਆ ਜਾਂਦਾ ਜੇਠ। ਜੇਠ ਮਹੀਨੇ 'ਚ ਵਿਹਲੇ ਹੋ ਜਾਂਦੇ ਲੋਕ।
ਜੀ।
ਵਿਹਲੇ ਹੋ ਕੇ ਜ਼ਿਆਦਾ ਕਰਕੇ ਜ਼ਿਮੀਂਦਾਰ ਤਾਂ ਆਪਣਾ ਆਪਣਾ ਕੰਮ ਕਰਦੇ ਆ। ਕੋਈ ਮੈਸਾਂ ਵਾਲਾ ਮੈਸਾਂ ਦਾ ਕੰਮ ਕਰਦਾ, ਦੁੱਧ ਵਾਲਾ ਦੁੱਧ ਦਾ ਕੰਮ ਕਰਦਾ।
ਜੀ।
ਪਰ ਲੇਬਰ ਮਜ਼ਦੂਰ ਜਿਹੜੀ ਹੋਰ ਹੋ ਜਾਂਦੀ, ਜ਼ਿਮੀਂਦਾਰਾਂ ਦੇ ਲੇਬਰ ਮਜ਼ਦੂਰ ਘੱਟ ਜਾਂਦੀ ਆ। ਜ਼ਿਮੀਂਦਾਰ ਨਹੀਂ ਮਜ਼ਦੂਰ ਰੱਖਦੇ।
ਜੀ।
ਹਾਂਜੀ।
ਉਹ ਤੇ ਬਾਅਦ ਫੇਰ ਜੇਠ ਤੇ ਬਾਅਦ?
ਹਾੜ ਆ ਜਾਂਦਾ।
ਹਾੜ ਬਾਰੇ ਦੱਸੋ ਹੁਣ।
ਹਾੜ ਵਿੱਚ ਬਹੁਤ ਕੰਮ ਸ਼ੁਰੂ ਹੋ ਜਾਂਦਾ ਹਰ ਆਦਮੀ ਦਾ, ਜਿਹਨੇ ਕੰਮ ਕਰਨਾ।
ਜੀ।
ਜ਼ਿਮੀਂਦਾਰਾਂ ਵਾਸਤੇ ਬੀਜ ਬਿਜਾਈ, ਪਹਿਲਾ ਨੰਬਰ ਜੀਰੀ ਲਾਉਂਦੇ ਹੁਣ। ਕੋਈ ਮੱਕੀ ਬੀਜਦਾ, ਕੋਈ ਚਰੀ ਬੀਜਦਾ। ਕੁਛ ਬੰਦੇ ਜੀਰੀ ਲਾਉਣ ਵਾਲੀਆਂ ਲੇਬਰਾਂ ਬਹੁਤ ਆ। ਜਾਣੀ ਰੋਟੀ ਹਰ ਜ਼ਿਮੀਂਦਾਰ ਕੋਲੋਂ ਕਮਾਉਂਦੇ ਆ ਜ਼ਿਆਦਾ ਕਰਕੇ, ਜ਼ਿਆਦਾ ਕਰਕੇ।
ਤੇ ਹਾੜ ਤੇ ਬਾਅਦ?
ਹਾੜ ਤੋਂ ਬਾਅਦ ਆ ਜਾਂਦਾ ਸਾਉਣ। ਸਾਉਣ ਦੀ ਰੁੱਤ ਵਧੀਆ।
ਜੀ।
ਕਦੀ ਇੱਧਰੋਂ ਮੀਂਹ ਆ ਗਿਆ, ਕਦੀ ਇੱਧਰੋਂ ਆ ਗਿਆ, ਮੌਸਮ ਵਧੀਆ। ਹਾਂ, ਉਹਨੇ ਇੱਕ ਕਿਸਮ ਦਾ ਸਾਉਣ ਮਹੀਨਾ ਉਹਨਾਂ ਫਸਲਾਂ ਨੂੰ ਜਗਾਉਂਦਾ।
ਹਾਂ।
ਸਾਰੀ ਦੁਨੀਆ ਉਹਦੇ ਵਿੱਚ ਖੁਸ਼ਖਬਰੀ ਆ।
ਹਾਂ।
ਹਾਂਜੀ, ਠੀਕ ਆ।
ਤਾਂ ਸਾਉਣ ਦਾ ਮਹੀਨਾ ਖੁਸ਼ਖਬਰੀ।
ਹਾਂਜੀ, ਠੀਕ ਆ।
ਸਾਉਣ ਤੋਂ ਬਾਅਦ?
ਸਾਉਣ ਤੋਂ ਬਾਅਦ ਭਾਦੋਂ।
ਹਾਂ।
ਭਾਦੋਂ ਵਿੱਚ ਜਦ ਗਰਮੀ ਪੈਂਦੀ ਆ, ਇੰਨੀ ਜੇਠ ਹਾੜ ਦੀ ਗਰਮੀ ਨਹੀਂ ਮਾਮੂਲ ਦਿੰਦੀ ਜਿੰਨੀ ਭਾਦੋਂ ਦੀ ਮਹੀਨੇ ਗਰਮੀ।
ਅੱਛਾ।
ਤਿੱਖੀ ਹੁੰਦੀ ਹੈ ਭਾਦੋਂ ਦੀ ਗਰਮੀ। ਤਾਂ ਭਾਦੋਂ ਦੀ ਮਹੀਨੇ 'ਚ ਗਰਮੀ ਤਿੱਖੀ, ਕੰਮ ਕਰਦੇ ਕਰਦੇ ਬੰਦੇ ਬਹਿ ਕੇ ਦਮ ਲੈਂਦੇ, ਕਿਸੇ ਵੀ ਮਹਿਕਮੇ 'ਚ ਕਰਦੇ, ਕਿਤੇ ਵੀ ਗਰਮੀ ਜ਼ਿਆਦਾ ਹੈ। ਹਾਂਜੀ।
ਤੇ ਭਾਦੋਂ ਬਾਅਦ?
ਭਾਦੋਂ ਦੇ ਬਾਅਦ ਅੱਸੂ ਦਾ ਮਹੀਨਾ। ਅੱਸੂ ਦੇ ਮਹੀਨੇ 'ਚ ਬਹੁਤ ਕੰਮ ਆ ਜ਼ਿਮੀਂਦਾਰ ਨੂੰ ਤਾਂ ਬਹੁਤ। ਅਸੀਂ ਜ਼ਿਆਦਾ ਕਰਕੇ ਜ਼ਿਮੀਂਦਾਰ ਦਾ ਹੀ ਜਾਣਦੇ, ਜ਼ਿਮੀਂਦਾਰਾ ਕਰਦੇ ਆ।
ਹਾਂ, ਦੱਸੋ।
ਪਾਣੀ ਲਾਉਂਦੇ ਆ, ਜੀਰੀਆਂ 'ਚ ਦਵਾਈਆਂ ਪਾਉਂਦੇ ਆ। ਮੱਕੀ ਪੱਕ ਜਾਂਦੀ ਆ, ਮੱਕੀ ਸਾਂਭਦੇ ਆ। ਫਸਲ ਸਾਂਭਦੇ ਆ।
ਜੀ।
ਅੱਸੂ ਮਹੀਨੇ ਤੇ ਜ਼ਿਮੀਂਦਾਰ ਦਾ ਰੁਜ਼ਗਾਰ ਸ਼ੁਰੂ ਹੋ ਜਾਂਦਾ ਮੱਕੀ ਤੋਂ ਆ ਕੇ।
ਹਾਂ।
ਪੈਸੇ ਆਉਣ ਲੱਗ ਜਾਂਦੇ ਆ।
ਵਾਹ ਜੀ ਵਾਹ। ਅੱਸੂ ਤੋਂ ਬਾਅਦ?
ਅੱਸੂ। ਸਾਉਣ, ਭਾਦੋਂ, ਅੱਸੂ, ਕੱਤਕ। ਕੱਤਕ 'ਚ ਵੀ ਬਹੁਤ ਕੰਮ ਆ।
ਜੀ।
ਜ਼ਿਮੀਂਦਾਰ ਨੇ ਜੀਰੀ ਵੀ ਸਾਂਭਣੀ ਆ, ਫਸਲ ਵੀ ਸਾਂਭਣੀ ਆ। ਫਸਲ ਕੱਤਕ ਦੇ ਬਾਅਦ ਬਿਜਾਈ ਵੀ ਕਰਨੀ ਆ, ਬਹੁਤ ਕੰਮ ਆ।
ਜੀ।
ਸਰ੍ਹੋਂ ਬੀਜਦੇ ਆ ਪਹਿਲਾਂ, ਫਿਰ ਕਣਕ ਬੀਜਦੇ ਆ। ਸਾਉਣ ਦੇ ਲਾਗੇ 2 ਮਹੀਨੇ ਬਿਜਾਈ ਰਹਿੰਦੀ ਆ ਪਰ ਕੱਤਕ ਤੋਂ।
ਕੱਤਕ ਤੋਂ ਬਾਅਦ ਫਿਰ?
ਕੱਤਕ ਤੋਂ ਬਾਅਦ ਮੱਘਰ। ਮੱਘਰ 'ਚ, ਸਾਉਣ 'ਚ, ਹੁਣ ਅੱਗੇ ਤਾਂ ਕੱਤਕ ਕੱਤਕ ਬਿਜਾਈ ਹੋ ਜਾਂਦੀ ਸੀ।
ਜੀ।
ਹੁਣ ਪਾਣੀ ਹੋ ਗਏ। ਪਾਣੀ ਦੇ ਆਸਰੇ ਅਜੇ ਵੀ ਬਿਜਾਈਆਂ ਕਰਦੇ ਮੱਘਰ 'ਚ। ਜ਼ਿਮੀਂਦਾਰਾਂ ਦਾ ਕੰਮ ਬਹੁਤ ਆ। ਹਰ ਬੰਦੇ ਨੂੰ ਕੰਮ ਜ਼ਿਮੀਂਦਾਰ ਗੈਲ ਆ, ਜਿਹੜੇ ਪਿੰਡਾਂ, ਮੁਲਾਜ਼ਮਾਂ ਨੂੰ ਤਾਂ ਸਰਕਾਰ ਗੈਲ ਆ, ਜਿਹੜੇ ਆਮ ਪਿੰਡਾਂ ਦੇ ਬਈਏ ਆਉਂਦੇ ਲੋਕ, ਉਹਨਾਂ ਨੂੰ ਜ਼ਿਮੀਂਦਾਰ ਦੇ ਆਸਰੇ ਕੰਮ ਆ। ਹਾਂ।
ਤੇ ਮੱਘਰ ਤੇ ਬਾਅਦ?
ਮੱਘਰ ਦੇ ਬਾਅਦ ਪੋਹ ਆ ਜਾਂਦਾ।
ਪੋਹ ਬਾਰੇ ਦੱਸੋ ਹੁਣ।
ਪੋਹ ਠੰਡਾ ਮਹੀਨਾ ਆ ਜਾਂਦਾ।
ਅੱਛਾ।
ਧੂਈਆਂ ਦਾ ਮਹੀਨਾ ਆ ਜਾਂਦਾ। ਜਿਵੇਂ ਜਿਵੇਂ ਕੋਈ ਦਫ਼ਤਰ ਜਾਂਦਾ, ਦਫ਼ਤਰ ਵਾਲਾ ਦਫ਼ਤਰ ਜਾਂਦਾ, ਜਿਹੜਾ ਮਜ਼ਦੂਰ ਕੰਮ ਕਰਦਾ, ਉਹ ਕੰਮ ਕਰਦਾ। ਕੰਮ ਕਰੇ ਬਾਝੋਂ ਪੰਜਾਬ ਦੇ ਵਿੱਚ ਰੋਟੀ ਤਾਂ ਕਿਸੇ ਨੂੰ ਮਿਲਦੀ ਨਹੀਂ, ਕਿਸੇ ਵੀ ਤੱਕ ਦਾ ਕਰੇ, ਯਾਨੀ ਠੰਡ ਬਹੁਤ ਆ।
ਪੋਹ ਦੇ ਮਹੀਨੇ 'ਚ ਠੰਡ ਬਹੁਤ ਹੈ।
ਹਾਂਜੀ, ਪੋਹ ਦੇ ਮਹੀਨੇ ਠੰਡ ਜ਼ਿਆਦਾ।
ਪੋਹ ਤੋਂ ਬਾਅਦ ਫਿਰ?
ਪੋਹ, ਮਾਘ।
ਹਾਂ।
ਮਾਘ 'ਚ ਵੀ ਠੰਡ ਆ।
ਅੱਛਾ।
ਅੱਧੇ ਮਾਘ ਤੱਕ ਤਾਂ ਠੰਡ ਰਹਿੰਦੀ ਆ। ਅੱਧੇ ਮਾਘ ਤੋਂ ਕੁਛ ਫਰਕ ਪੈਣ ਲੱਗ ਜਾਂਦਾ।
ਅੱਛਾ।
ਜਿਹੜੇ ਆਮ ਲੋਕ ਮਜ਼ਦੂਰ ਆ, ਉਹ ਮਜ਼ਦੂਰੀ ਠੰਡ 'ਚ ਵੀ ਕਰਦੇ, ਗਰਮੀ 'ਚ ਵੀ ਕਰਦੇ ਆ। ਚਾਹੇ ਔਖੀ ਕਰਦੇ, ਚਾਹੇ ਸੌਖੀ ਕਰਦੇ ਆ।
ਜੀ।
ਸਮੇਂ ਦੇ ਮੁਤਾਬਕ ਸਭ ਦੁਨੀਆ ਕੰਮ ਕਰਦੇ ਆ। ਜ਼ਿਮੀਂਦਾਰ ਪਾਣੀ ਲਾਉਂਦਾ, ਆਪਣੇ ਲੇਬਰ ਮਜ਼ਦੂਰ ਆਪਣਾ ਕੰਮ ਕਰਦੇ, ਜਿਹਦਾ ਜੋ ਵੀ ਵਧੀਆ ਪੰਜਾਬ ਦੇ।
ਮਾਘ ਤੇ ਬਾਅਦ?
ਫੱਗਣ। ਫੱਗਣ ਇੱਕ ਨੌਰਸੀ ਮਹੀਨਾ, ਵਧੀਆ ਮਹੀਨਾ, ਪਾਲਾ ਘਟ ਜਾਂਦਾ। ਬਾਕੀ ਕੰਮ ਸਭ ਨੂੰ ਆ, ਜ਼ਿਮੀਂਦਾਰ ਨੂੰ ਜ਼ਿਆਦਾ ਕੰਮ ਆ। ਪਾਣੀ ਲਾਓ, ਇੱਖ ਬੀਜੋ, ਇੱਖ ਪੀੜੋ।
ਜੀ।
ਅੱਗੇ ਤਾਂ ਘਲਾੜੀਆਂ ਚੱਲਦੀਆਂ ਤਾਂ ਹੁਣ ਤਾਂ ਮਿੱਲ ਨੂੰ ਦਿੰਦੇ, ਕਿਤੇ ਕਿਤੇ ਪੀੜਦੇ ਵੀ ਹੈ। ਘਲਾੜੀਆਂ ਪਰ ਪੀੜਦੇ ਵੀ ਹੈ। ਹਾਂ।
ਜੀ।
ਜ਼ਿਮੀਂਦਾਰ ਨੂੰ ਕੰਮ ਹੈ, ਜ਼ਿਮੀਂਦਾਰ ਦਾ ਕੰਮ ਨਹੀਂ ਖੜਦਾ 12 ਮਹੀਨੇ।
ਹਾਂ।
ਕੰਮ ਕਰਦਾ ਹੀ ਰਹਿੰਦਾ।
ਬਾਪੂ ਜੀ, ਸਭ ਤੋਂ ਵਧੀਆ ਮਹੀਨਾ ਤੁਹਾਨੂੰ ਕਿਹੜਾ ਲੱਗਦਾ ਜੀ?
ਵਿਸਾਖ।
ਅੱਛਾ ਜੀ।
ਹਾਂਜੀ।
ਕਿਉਂ?
ਵਿਸਾਖ ਵਿੱਚ ਸਿੱਖ ਕੌਮ ਦਾ ਖਾਲਸੇ ਦਾ ਜਨਮ ਦਿਨ ਹੋਇਆ।
ਅੱਛਾ, ਵਾਹਿਗੁਰੂ।
ਉਸ ਤੋਂ ਬਾਅਦ ਜ਼ਿਮੀਂਦਾਰਾਂ ਦੇ ਫਸਲ ਵਾਰੀ ਆਉਣੀ ਸ਼ੁਰੂ ਹੋ ਜਾਂਦੀ ਆ। ਦੂਆ ਆੜ੍ਹਤੀ ਆ ਜਿਹੜੇ, ਉਹ ਵੀ ਵਿਸਾਖ ਨੂੰ ਚੰਗਾ ਸਮਝਦੇ ਆ।
ਜੀ।
ਉਹਨਾਂ ਦੀ ਆੜ੍ਹਤ ਦੀ ਦੁਕਾਨ ਚੱਲ ਜਾਂਦੀ ਆ। ਗਰੀਬ ਜਨਤਾ ਕੋਈ ਪੱਲੇਦਾਰੀ ਕਰਦਾ, ਕੋਈ ਕਣਕ ਵੱਢਦਾ, ਕੋਈ ਬੰਦੀਆਂ ਚੁਗਦੀਆਂ ਬੀਬੀਆਂ, ਸਭ ਦੇ ਵਾਸਤੇ ਵਿਸਾਖ ਦਾ ਮਹੀਨਾ ਵਧੀਆ। ਸਾਲ ਸਾਲ ਦੇ ਦਾਣੇ ਹਰੇਕ ਆਦਮੀ ਕਰ ਸਕਦਾ ਜਿਹੜਾ ਮਿਹਨਤ ਕਰੇ। ਵਧੀਆ ਮਹੀਨਾ।
ਜੀ।
ਗਰੀਬ ਤੇ ਅਮੀਰ ਤੱਕ ਵਧੀਆ।
ਅਮੀਰਾਂ 'ਚ ਆੜ੍ਹਤੀ ਗਿਣੇ ਗਏ, ਮਿਹਨਤ ਵਿੱਚ ਜ਼ਿਮੀਂਦਾਰ ਗਿਣੇ ਗਏ। ਗਰੀਬ ਜਨਤਾ ਦਾਣੇ ਸਾਲ ਦੇ ਕਰ ਲੈਂਦੀ ਹੈ, ਚਾਹੇ ਬੀਬੀਆਂ ਬੰਨੀਆਂ ਚੁੱਕ ਕੇ ਵੀ ਚਾਰ ਚਾਰ ਬੋਰੀਆਂ ਕਰ ਲੈਂਦੀਆਂ। ਕਣਕ ਵੱਢਣ ਵਾਲੇ ਵੀ ਕੋਈ ਮਸ਼ੀਨਾਂ 'ਤੇ ਕੰਮ ਕਰਦਾ, ਕੋਈ ਹੱਥੀਂ ਵੱਢਦਾ, ਉਹ ਵੀ ਪੰਜ ਪੰਜ ਸੱਤ ਸੱਤ ਬੋਰੀਆਂ ਇਕੱਲਾ ਆਦਮੀ ਕਰ ਸਕਦਾ। ਬੜਾ ਵਧੀਆ ਮਹੀਨਾ ਦੁਨੀਆ 'ਚ, ਜੇ ਕੋਈ ਮਿਹਨਤੀ ਬੰਦਾ ਉਹਦੇ ਵਾਸਤੇ ਬਹੁਤ ਵਧੀਆ।
ਨਾਲੇ ਖਾਲਸਾ ਦੀ ਸਿਰਜਣਾ ਵੀ ਹੋਈ ਹੈ।
ਖਾਲਸਾ ਦੀ, ਹਾਂ।
ਅਨੰਦਪੁਰ ਸਾਹਿਬ ਜਾਂਦੇ ਫਿਰ ਤੁਸੀਂ?
ਹਰ ਟਾਈਮ ਗੁਰੂ ਦੇ ਘਰੇ ਆ।
ਹਾਂ, ਅੱਛਾ।
ਬਹੁਤ ਗੱਲਾਂ ਅਨੰਦਪੁਰ ਸਾਹਿਬ ਗਿਆ ਮੈਂ, ਪੰਜੇ ਤਖਤਾਂ 'ਚ 11 ਗੱਲਾਂ ਗਿਆ।
ਅੱਛਾ ਜੀ।
ਇਕੱਠਾ। ਅਨੰਦਪੁਰ ਹੋ ਕੇ ਅੰਮ੍ਰਿਤਸਰ, ਦਮਦਮੇ ਸਾਹਿਬ, ਜਾਣੀ ਰਸਤੇ 'ਚ ਬਹੁਤ ਗੁਰਦੁਆਰੇ ਆਉਂਦੇ ਤੇ। ਪਟਨਾ ਸਾਹਿਬ, ਸੱਚਖੰਡ ਹਜੂਰ ਸਾਹਿਬ।
ਇਹ ਸਾਰੀ ਯਾਤਰਾ ਕਰ ਲਈ ਤੁਸੀਂ?
ਹਾਂ, ਇਹ 20 ਦਿਨ ਦੀ ਯਾਤਰਾ ਤੀ ਸਾਡੀ। ਮੈਂ ਬਹੁਤ ਗੁਰਦੁਆਰਿਆਂ ਦੇ ਇਤਿਹਾਸ ਦੱਸ ਸਕਦਾ। ਲੋਕ ਮੱਥਾ ਟੇਕ ਕੇ ਆ ਜਾਂਦੇ, ਪੜ੍ਹੇ ਲਿਖੇ ਵੀ। ਮੈਂ ਅੰਗੂਠਾ ਟੇਕ ਆਦਮੀ, ਮੈਨੂੰ 90% ਗੁਰਦੁਆਰਿਆਂ ਦਾ ਆਉਂਦਾ ਬਈ ਇਹਦਾ ਇਸ ਕਰਮ ਆ, ਇਹਦਾ ਇਹ ਕਰਮ ਆ।
ਕੋਈ ਇਹ 12 ਦੇ 12 ਮਹੀਨੇ ਦੇ ਨਾਂ ਸ਼ੁਰੂ ਤੋਂ ਸੁਣਾਓ।
ਇਹਦਾ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ, ਚੇਤ, ਫਿਰ ਵਿਸਾਖ।
ਹਾਂਜੀ। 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 ਲਓ ਜੀ, ਕਮਾਲ ਹੈ, ਤੁਸੀਂ ਤਾਂ ਸਾਰਾ ਕੁਝ ਜਾਣਦੇ ਆ ਜੀ। ਬੜੇ ਜਿਹੜੇ ਨਵੇਂ ਬੱਚੇ ਹੈ ਨਾ ਜੀ, ਉਹਨਾਂ ਨੂੰ ਦੇਸੀ ਮਹੀਨੇ ਨਹੀਂ ਪਤਾ। ਤੇ ਮੈਂ ਕਿਹਾ ਜੀ ਅੱਜ ਬਾਪੂ ਜੀ ਕੋਲੋਂ ਦੇਸੀ ਮਹੀਨਿਆਂ ਦੇ ਨਾਂ ਸੁਣ ਲਈਏ। ਤੁਸੀਂ ਜੀ ਨੋਟ ਕਰ ਲਿਓ, ਆਪਣੇ ਬੱਚਿਆਂ ਨੂੰ ਵੀ ਨੋਟ ਕਰਾ ਦਿਓ। ਤੇ ਨਾਲੇ ਦੇਖੋ ਮੌਸਮ ਕਿਸ ਤਰ੍ਹਾਂ ਦਾ ਹੁੰਦਾ ਕਿਸ ਮਹੀਨੇ ਦੇ ਵਿੱਚ, ਤੇ ਖੇਤੀਬਾੜੀ ਨਾਲ ਸੰਬੰਧਿਤ ਕਿਆ ਹੁੰਦਾ ਬਦਲਾਓ, ਇਹ ਸਾਰਾ ਕੁਝ ਬਾਪੂ ਜੀ ਨੇ ਦੱਸਿਆ ਹੈ। ਆਪਣੇ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ। ਦੇਸੀ ਵਿਰਸਾ ਜਿਹੜਾ ਨਾ ਸਾਡਾ ਜੀ, ਉਹ ਬੜਾ ਵੱਡਾ ਵਿਰਸਾ ਹੈ, ਉਸ ਦੇ ਉੱਤੇ ਕੰਮ ਕਰਦੇ ਆ। ਤੇ ਬਜ਼ੁਰਗਾਂ ਦੇ ਮੁਖ ਤੋਂ ਇਹ ਜਿਹੜੇ ਦੇਸੀ ਮਹੀਨਿਆਂ ਦੀਆਂ ਗੱਲਾਂ ਸੁਣੀਆਂ, ਤੁਸੀਂ ਵੀ ਜ਼ਰੂਰ ਕਰਿਓ ਕਮੈਂਟ। ਜੇਕਰ ਤੁਹਾਡੀ ਕੋਈ ਜਾਣਕਾਰੀ ਹੈ ਕਿਸ ਮਹੀਨੇ 'ਚ ਕੀ ਕੁਝ ਹੁੰਦਾ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ ਜੀ। ਦੇਸੀ ਮਹੀਨਿਆਂ ਦੀ ਖਾਸ ਖਾਸ ਗੱਲ ਜਿਹੜੀ ਹੈ ਤੁਹਾਡੀ ਸਮਝ ਦੇ ਵਿੱਚ ਹੈ, ਜ਼ਰੂਰ ਲਿਖਿਓ ਤੇ ਬੱਚਿਆਂ ਤੇ ਨੌਜਵਾਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਮੈਂ ਚਾਹੁੰਦਾ ਕਿ ਇਹ ਦੇਸੀ ਮਹੀਨੇ ਹਰੇਕ ਸਕੂਲ, ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਸਿਲੇਬਸ ਦਾ ਹਿੱਸਾ ਹੋਣਾ ਚਾਹੀਦੇ ਨੇ। ਤੁਸੀਂ ਕਰਿਓ ਇਸ ਗੱਲ ਦੇ ਉੱਤੇ ਕਮੈਂਟ ਜੀ।